ਇਹ ਜਿਹੜਾ ਜਨਮ ਦਿਨ ਮਨਾਉਣ ਦਾ ਮਕਸਦ ਕੀ ਸੀਗਾ? ਮਕਸਦ ਇਹ ਹੈ ਕਿ ਜਿਨ੍ਹਾਂ ਗੁਣਾਂ ਦੇ ਧਾਰਨੀ ਹੋ ਕੇ ਉਹਨਾਂ ਨੇ ਕੌਮ ਦੀ ਸੇਵਾ ਕੀਤੀ ਹੈ, ਸਿੱਖ ਧਰਮ ਦੇ ਵਿੱਚ ਜਿਸ ਤਰ੍ਹਾਂ ਉਹ ਵਿਚਰੇ ਹੈ, ਨਿਸ਼ਕਾਮ ਹੋ ਕੇ, ਨਿਮਰਤਾ ਦੇ ਨਾਲ, ਦ੍ਰਿੜ ਇਰਾਦੇ ਦੇ ਨਾਲ, ਕਥਨੀ ਤੇ ਕਰਨੀ ਦੇ ਸੂਰੇ ਬਣ ਕੇ ਔਰ ਲੋਕਾਂ ਦੇ ਵਿੱਚ ਸਿੱਖ ਰਹਿਤ ਮਰਿਆਦਾ ਦੀ ਪਹਿਰੇਦਾਰੀ ਕਰਕੇ ਜੋ ਉਹਨਾਂ ਨੇ ਉਪਦੇਸ਼ ਦਿੱਤੇ ਹੈ, ਮੈਂ ਸਮਝਦੀ ਸਾਨੂੰ ਸਾਰਿਆਂ ਨੂੰ ਬਿਲਕੁਲ ਇਮਾਨਦਾਰੀ ਨਾਲ ਸੇਵਾ ਕਰਨੀ ਚਾਹੀਦੀ ਹੈ। ਇਹ ਦਿਹਾੜੇ ਮਨਾਉਣ ਦਾ ਮਕਸਦ ਹੀ ਇਹ ਹੈ ਕਿ ਅਸੀਂ ਉਹਦੇ ਪਾਏ ਹੋਏ ਪੂਰਨੇ 'ਤੇ ਚੱਲੀਏ। ਸੋ ਮੈਨੂੰ ਅੱਜ ਖੁਸ਼ੀ ਹੈ ਕਿ ਅਸੀਂ ਉਸ ਮਹਾਨ ਸ਼ਖਸੀਅਤ ਦੇ ਜੀਵਨ ਦੇ ਉੱਤੇ ਅਸੀਂ ਚਾਨਣੇ ਪਾਇਆ ਸਾਰਿਆਂ ਨੇ, ਜਿਹਨੇ ਸਾਰੀ ਜ਼ਿੰਦਗੀ ਸਤਾਈ ਸਾਲ ਕਿਤੇ ਇੱਕ ਵੱਡੀ ਸੰਸਥਾ ਦਾ, ਜਿਹੜੀ ਦੁਨੀਆ 'ਚ ਇੱਕੋ ਹੀ ਸੰਸਥਾ, ਉਹਦਾ ਪ੍ਰਧਾਨ ਰਹਿਣਾ, ਫਿਰ ਛੇ ਵਾਰ ਰਾਜ ਸਭਾ ਦੇ ਮੈਂਬਰ ਬਣਨਾ, ਫਿਰ ਮੈਂਬਰ ਪਾਰਲੀਮੈਂਟ ਬਣਨਾ, ਇਹ ਉਹਦੇ ਭਾਗਾਂ 'ਚ ਹੁੰਦਾ ਜਿਸ ਮਸਤਕ ਭਾਗ ਸੋ ਲਾਗਾ ਸੇ, ਜਿਹਦੇ ਭਾਗਾਂ 'ਚ ਪਰਮਾਤਮਾ ਨੇ ਬਖਸ਼ਿਸ਼ਾਂ ਦਿੱਤੀਆਂ ਹੋਣ।
ਅ, ਜਿਹੜੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਉਹਨਾਂ ਬਾਰੇ ਵਿਸ਼ੇਸ਼ ਤੌਰ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਉਹਨਾਂ ਨੂੰ ਤੇ ਇਹੀ ਬੇਨਤੀ ਹੈ ਕਿ ਤੁਸੀਂ ਵੀ ਉਹਨਾਂ ਦਾ ਜਿਹੜਾ ਜੀਵਨ ਸੀਗਾ ਉਹ ਤੋਂ ਸੇਧ ਲੈ ਕੇ ਜਾਣ, ਤਾਂ ਜੋ ਅਸੀਂ ਉਸੇ ਤਰ੍ਹਾਂ ਵਿਚਰ ਕੇ ਲੋਕਾਂ ਦੀ ਸੇਵਾ ਕਰ ਸਕੀਏ।
ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਾ ਜ਼ਰੂਰੀ ਹੈ ਤੁਹਾਡੇ ਮੁਤਾਬਕ? ਜੇ ਨਹੀਂ ਹੁੰਦੇ ਤਾਂ ਕੀ ਮਾਮਲਾ?
ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਤੇ ਅਸੀਂ ਜਾ ਕੇ ਆਏ ਜੀ, ਸਮਰਪਿਤ ਹੋ ਕੇ ਆਏ ਹਾਂ। ਉਹਨਾਂ ਨੂੰ ਕਿਹਾ ਕਿ ਜਿਹੜੀ ਜਿਹੜੀ ਕਿਸੇ ਨੇ ਗਲਤੀ ਕੀਤੀ ਹੈ, ਉਹਨਾਂ ਨੂੰ ਜ਼ਰੂਰ ਤੁਸੀਂ ਧਾਰਮਿਕ ਤੌਰ ਦੇ ਉੱਤੇ ਜੋ ਅਵਗਿਆ ਕੀਤੀ ਹੈ ਉਹਨਾਂ ਨੂੰ ਸੁਧਾਰਨ ਲਈ ਸੁਚੇਤ ਕਰੋ, ਤੇ ਜੇ ਸ਼੍ਰੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜੇ ਤਨਖਾਹੀਆ ਕਰਾਰ ਦਿੱਤਾ, ਉਹਨੂੰ ਇਸ ਗੱਲ ਦਾ ਮਕਸਦ ਸਮਝਣਾ ਚਾਹੀਦਾ, ਇਹਦੀ ਮਹਾਨਤਾ ਸਮਝਣੀ ਚਾਹੀਦੀ ਹੈ ਔਰ ਆਪਣੇ ਆਪ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਉਸ ਪ੍ਰਧਾਨਗੀ ਦੇ ਅਹੁਦੇ ਤੋਂ ਫਾਰਗ ਕਰਨਾ ਚਾਹੀਦਾ, ਤਾਂ ਜੋ ਲੋਕਾਂ ਨੂੰ ਇੱਕ ਮਿਸਾਲ ਮਿਲ ਸਕੇ।
ਬੀਬੀ ਜੀ, ਲਾਸਟ, ਪੰਜਾਬ ਸਰਕਾਰ ਦੇ ਜਿਹੜੇ ਅ, ਮੰਤਰੀ ਮੰਡਲ ਵਿੱਚ ਫੇਰਬਦਲ ਹੋਇਆ, ਇਸ ਨੂੰ ਕਿਵੇਂ ਦੇਖਦੇ ਹੋ ਤੇ ਵਾਅਦੇ ਜਿਹੜੇ ਨਹੀਂ ਪੂਰੇ?
ਦੇਖੋ, ਪੰਜਾਬ ਸਰਕਾਰ ਤੇ ਪਹਿਲਾਂ ਵੀ ਨਹੀਂ ਦਿਸਦੀ, ਪੰਜਾਬ ਸਰਕਾਰ ਹੋਰ ਵੀ ਨਹੀਂ ਦਿਸਣੀ। ਇਹ ਤੇ ਖੁਸ਼ ਕਰਦੇ ਫਿਰਦੇ ਵੀ ਕਿਸੇ ਦਾ ਨਾਂ ਨੂੰ ਬਣ ਜੇ, ਹੋਰ ਪੱਲੇ ਇਹਨਾਂ ਦੇ ਕੱਖ ਨਹੀਂ ਹੈਗਾ।
ਸਾਹਿਬ, ਅੱਜ ਅਕਾਲੀ ਦਲ ਪੰਥਕ ਸੁਧਾਰ ਲਹਿਰ ਵੱਲੋਂ ਜਿਹੜਾ ਇਹ ਟੌਹੜਾ ਸਾਹਿਬ ਦੀ ਪਹਿਲੀ ਜਨਮ ਸ਼ਤਾਬਦੀ ਮੌਕੇ ਉਪਰਾਲਾ ਕੀਤਾ ਗਿਆ, ਇਹਨੂੰ ਕਿਵੇਂ ਪਰਿਭਾਸ਼ਿਤ ਕਰੋਗੇ ਆਪ ਜੀ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇੱਥੋਂ ਪਤਾ ਲੱਗਦਾ ਹੈ ਕਿ ਪੈਸਾ, ਦੌਲਤ, ਜ਼ਮੀਨਾਂ ਸਾਰੀਆਂ ਕਿਸੇ ਕੰਮ ਨਹੀਂ ਆਉਂਦੀਆਂ ਹਨ। ਕੰਮ ਆਉਂਦੀ ਹੈ ਤੁਹਾਡੀ ਇਮਾਨਦਾਰੀ, ਦਿਆਨਤਦਾਰੀ ਤੇ ਪੰਥ ਦੇ ਲਈ ਕੰਮ ਕਰਨ ਵਾਲੇ, ਆਪਣੇ ਦੇਸ਼ ਕੌਮ ਦੇ ਲਈ ਕੰਮ ਕਰਨ ਵਾਲੇ। ਟੌਹੜਾ ਸਾਹਿਬ ਨੇ ਨਾ ਜ਼ਿੰਦਗੀ ਦੇ ਵਿੱਚ ਬਹੁਤੀਆਂ ਜ਼ਮੀਨਾਂ ਬਣਾਈਆਂ, ਨਾ ਪੈਸਾ ਬਣਾਇਆ, ਨਾ ਘਰ ਬਣਾਇਆ ਤੇ ਨਾ ਵੱਡੀਆਂ ਕਾਰਾਂ ਲਈਆਂ। ਸਾਰੀ ਜ਼ਿੰਦਗੀ ਬਿਲਕੁਲ ਹੀ ਸਾਫ਼ ਸੁਥਰੀ ਆਪਣੀ ਸਾਰੀ। ਅੱਜ ਤੁਸੀਂ ਦੇਖਦੇ ਹੋ ਕਿ ਸੌ ਸਾਲ ਹੋ ਗਏ ਜਨਮ ਨੂੰ, ਕਿੱਡਾ ਬੜਾ ਇਕੱਠ ਹੋਇਆ, ਬਿਨਾਂ ਕਹੇ ਹੋਇਆ ਲੋਕ ਆਪ ਮੁਹਾਰੇ ਆਏ ਤੇ ਅੱਜ ਹੁਣ ਤਿੰਨ ਵੱਜ ਗਏ, ਹਾਲ ਤੱਕ ਕੋਈ ਕੰਮ ਖਤਮ ਨਹੀਂ ਹੋਇਆ। ਇਹ ਤੋਂ ਪਹਿਲਾਂ ਕਿੰਨੇ ਕੁ ਲੀਡਰਸ਼ਿਪ ਆਈ ਹੈ ਔਰ ਉਹਨਾਂ ਲੋਕਾਂ ਨੇ ਜਿਹੜਾ ਟੌਹੜਾ ਸਾਹਿਬ ਵਿਰੋਧ ਕਰਦੇ ਸੀ, ਉਹਨਾਂ ਨੇ ਜ਼ੋਰ ਲਾਇਆ ਇਕੱਠ ਨਾ ਹੋਵੇ। ਉਹਨਾਂ ਨੇ ਪੈਰਲਲ ਇਕੱਠ ਗੁਰਦੁਆਰਾ ਦੁਖਨਿਵਾਰਨ ਸਾਹਿਬ ਰੱਖ ਲਿਆ, ਪਰ ਫੇਰ ਵੀ ਲੋਕ ਆਪ ਮੁਹਾਰੇ ਆਏ ਨੇ। ਕਈਆਂ ਦੀ ਮਜਬੂਰੀ ਸੀ, ਮੁਲਾਜ਼ਮ ਸੀ, ਉਹਨਾਂ ਨੂੰ ਕਿਹਾ ਗਿਆ ਕਿ ਤੁਹਾਡੀ ਤਨਖਾਹ ਕੱਟੀ ਜਾਊਗੀ, ਤੁਹਾਨੂੰ ਸਸਪੈਂਡ ਕਰ ਦਾਂਗੇ, ਇੱਥੇ ਆਉਣਾ। ਉਹ ਵੀ ਸਵੇਰੇ ਇੱਥੇ ਹਾਜ਼ਰੀ ਲਾ ਕੇ ਫਿਰ ਗਏ।
ਕੀ ਸੁਨੇਹਾ ਕੀ ਦਿੰਦੇ ਹੋ?
ਦੇਖੋ, ਗੁਰੂ ਅੱਗੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਸਾਨੂੰ ਹਿੰਮਤ ਦੇਵੇ, ਤਾਕਤ ਦੇਵੇ, ਇਮਾਨਦਾਰੀ ਦੇਵੇ। ਜਿਹੜਾ ਕੰਮ ਅੱਜ ਲੋਕ ਕਹਿ ਰਹੇ ਨੇ, ਅੱਜ ਦੇਖੋ ਕੁਛ ਆਪਾਂ ਕਹੀ ਜਾਈਏ, ਸਿਆਸੀ ਲੋਕਾਂ ਨੂੰ ਲੋਕ ਨਫ਼ਰਤ ਨਾ ਦੇਣ, ਬਹੁਤ ਚੰਗਾ ਨਹੀਂ ਸਮਝਦੇ। ਹਰ ਬੰਦਾ ਚਾਹੁੰਦਾ ਵੀ ਇਹ ਠੱਗ ਹੈ ਜੀ, ਸਿਆਸਤ ਦੇ ਵਿੱਚ ਹੈ ਤਾਂ ਇਹ ਠੱਗ ਹੈ। ਜੇ ਅਸੀਂ ਸਾਰੇ ਇਮਾਨਦਾਰੀ ਨਾਲ ਕੰਮ ਕਰਨ ਲੱਗੇ, ਨਾਲ ਹੀ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਇਮਾਨਦਾਰੀ ਤੇ ਦਿਆਨਤਦਾਰੀ ਦੀ ਕਦਰ ਕਰੀਏ। ਆਪਾਂ ਕਈ ਵਾਰੀ ਜਿਹੜੇ ਮਾੜੇ ਬੰਦੇ ਨੇ, ਆਪਾਂ ਰੋਜ਼ ਵਿਰੋਧ ਕਰਦੇ ਹਾਂ ਉਹਨਾਂ ਦਾ, ਫਿਰ ਇਲੈਕਸ਼ਨ ਦੇ ਵਿੱਚ ਆ ਕੇ ਆਪਾਂ ਥੋੜ੍ਹੇ ਵਿੱਚ ਲਾਲਚ ਦੇ ਵਿੱਚ ਆ ਕੇ ਫਿਰ ਆਪਾਂ ਉਹਨੂੰ ਵੋਟਾਂ ਪਾ ਦਿੰਦੇ ਹਾਂ, ਜਿਤਾ ਦਿੰਦੇ ਹਾਂ। ਫਿਰ ਲੋਕ ਵੀ ਇਹੀ ਗੱਲ ਸੋਚਦੇ ਨੇ ਵੀ ਪੰਜ ਸਾਲ ਦੀ ਗੱਲ ਹੈ, ਪੰਜ ਸਾਲ ਬਾਅਦ ਆਵਾਂਗੇ ਤੇ ਇੰਨਾ ਕੁਝ ਕਰ ਦਾਂਗੇ ਤੇ ਲੋਕਾਂ ਨੂੰ ਵੋਟਾਂ ਪਾ। ਇਹ ਜਿੰਨਾ ਚਿਰ ਆਪਾਂ ਇਹ ਪ੍ਰਚਾਰ ਥੱਲੇ ਤੋਂ ਲੈ ਕੇ ਉੱਪਰ ਤੱਕ ਨਹੀਂ ਕਰਦੇ, ਇਮਾਨਦਾਰੀ ਲੈ ਕੇ ਆਉਂਦੇ, ਓਨਾ ਚਿਰ ਇਮਾਨਦਾਰੀ
ਸਰ, ਜਿਹੜੇ ਪੰਥਕ ਲਹਿਰ ਦੇ ਇਸ ਟਾਈਮ ਆਪਣੇ ਨਾਲ ਜੁੜੇ ਹੋਏ ਆਗੂ ਨੇ, ਉਹ ਸ਼੍ਰੋਮਣੀ ਅਕਾਲੀ ਦਲ 'ਚ ਨਹੀਂ ਜਾਣਗੇ, ਇਹਦੀ ਕੋਈ ਸ਼ਿਓਰਟੀ?
ਇਹ ਇਹ ਹੈ ਹੀ ਸ਼੍ਰੋਮਣੀ ਅਕਾਲੀ ਦਲ। ਤੁਸੀਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਜਾਣ ਦੀ ਗੱਲ ਕਰਦੇ ਹੋ, ਹੈ ਹੀ ਸ਼੍ਰੋਮਣੀ ਅਕਾਲੀ ਦਲ। ਕੀ ਲਿਖਿਆ? ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ, ਕਿ ਜਿਹੜੀਆਂ ਉਹਦੇ 'ਚ ਕਮੀਆਂ ਸੀ ਉਹ ਦੂਰ ਕਰਨੀਆਂ ਨੇ। ਇੱਕੋ ਪਰਿਵਾਰ ਇਲੈਕਸ਼ਨ ਲੜੀ ਜਾਂਦਾ ਤੇ ਇੱਕੋ ਪਰਿਵਾਰ ਜ਼ਮੀਨਾਂ ਜਾਇਦਾਦ ਦੇ ਪਿੱਛੇ ਲੱਗੀ ਜਾਂਦਾ, ਇੱਕੋ ਪਰਿਵਾਰ ਧਾਰਮਿਕ ਕੰਮਾਂ 'ਚ ਵੀ ਉਹੀ ਹੈ, ਅਕਾਲੀ ਦਲ 'ਚ ਵੀ ਉਹੀ ਹੈ, ਰਾਜਨੀਤੀ 'ਚ ਵੀ ਉਹੀ ਹੈ। ਕਿ ਇਹਨਾਂ ਨੂੰ ਜੋ ਜਿੰਨਾ ਉਹਦਾ ਹੱਕ ਬਣਦਾ ਹਰ ਬੰਦੇ ਨੂੰ, ਛੋਟੇ ਛੋਟੇ ਵਰਕਰ ਨੂੰ ਵੀ ਹੱਕ ਮਿਲਦਾ। ਆਪਾਂ ਹੇਠਲੇ ਨੂੰ ਚੁਣੀ ਜਾਂਦੇ ਹਾਂ, ਉੱਪਰਲਿਆਂ ਦੇ ਝੋਲੇ ਭਰੀ ਜਾਂਦੇ ਹਾਂ। ਤੁਸੀਂ ਦੇਖਿਆ ਨਹੀਂ ਕੈਬਨਿਟ ਦੇ ਵਿੱਚ ਕਿੰਨੇ ਮੰਤਰੀ ਸੀ ਪਰਿਵਾਰ ਦੇ? ਤੋ ਇਹ ਚੀਜ਼ਾਂ ਦੇਖਣ ਵਾਲੀ ਗੱਲ ਹੁੰਦੀ ਹੈ ਕਿ ਕਿਹਨੇ ਕੰਮ ਕੀਤਾ। ਆਪਾਂ ਤੋਲਣ ਲੱਗਦੇ ਹਾਂ ਕਿ ਫਲਾਣੇ ਕੋਲ ਇੰਨੇ ਕੁ ਪੈਸੇ ਨੇ, ਫਲਾਣੇ ਕੋਲ ਇੰਨੇ। ਅੱਜ ਦੇਖੀਏ ਜਿਹੜੇ ਪਰਿਵਾਰ 'ਚ ਤਲਵੰਡੀ ਸਾਹਿਬ ਸੀ, ਟੌਹੜਾ ਸਾਹਿਬ ਸੀ, ਬਰਨਾਲਾ ਸਾਹਿਬ ਸੀ, ਕੈਪਟਨ ਕਮਲਜੀਤ ਸੀ, ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਰਹੇ, ਅੱਜ ਉਹ ਕਿਹੜਾ ਸ਼੍ਰੋਮਣੀ ਅਕਾਲੀ ਦਲ? ਇੱਕ ਦੱਸ ਦਿਓ।
ਬਹੁਤ ਧੰਨਵਾਦ।
ਅੱਜ ਨੂੰ ਜਾਣਦੀ ਸਾਂ, ਨਾ ਕੋਈ ਮੈਂਬਰ ਨੂੰ ਬਹੁਤਾ ਮੇਰਾ ਸੰਬੰਧ ਸੀ ਕਿਸੇ ਕਿਸਮ ਦੇ, ਮੈਂ ਕਿਸੇ ਉਸਦੀ ਅੰਦਰਲੀ ਜਿਹੜੀ ਪ੍ਰਕਿਰਿਆ ਸੀ ਉਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ ਸੀਗਾ ਕਿ ਸ਼੍ਰੋਮਣੀ ਕਮੇਟੀ ਕਿਸ ਤਰ੍ਹਾਂ ਚੱਲਦੀ ਹੈ। ਜਦੋਂ ਮੈਂ ਮੀਟਿੰਗ ਦੇ ਵਿੱਚ ਬੈਠੀ, ਇੱਕ ਇੱਕ ਮੁਲਾਜ਼ਮ, ਇੱਕ ਇੱਕ ਉਸਦਾ ਜਿਹੜਾ ਸੀ ਕਰਮਚਾਰੀ, ਭਾਵੇਂ ਉਹ ਕਾਲਜਾਂ ਦਾ ਹੋਵੇ, ਭਾਵੇਂ ਉਹ ਸਕੂਲਾਂ ਦਾ ਹੋਵੇ, ਭਾਵੇਂ ਉਹ ਐਜੂਕੇਸ਼ਨ ਸ਼੍ਰੋਮਣੀ ਕਮੇਟੀ ਦਾ ਹੋਵੇ, ਮੈਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ। ਮੈਂ ਕਿਹਾ, ਮੇਰੇ ਵੀਰੋ, ਤੁਸੀਂ ਮਹਾਨ ਸੰਸਥਾ ਦੇ ਵਿੱਚ ਸੇਵਾ ਕੀਤੀ ਹੈ, ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਦੇ ਹੱਥਾਂ ਦੇ ਲੱਗੇ ਹੋਏ ਤੁਸੀਂ ਬੂਟੇ ਹੋ, ਤੁਹਾਡੇ ਅੰਦਰ ਬਹੁਤ ਵੱਡਾ
ਵੱਧ ਕੇ ਲਿਆਓ, ਅਸੀਂ ਤੁਹਾਡੀ ਭਾਜਪਾ ਪਾਰਟੀ ਜਿਹੜੀ ਉਹਦੇ ਸਰਪ੍ਰਸਤ, ਉਹਨਾਂ ਦੀ ਰਾਖੀ ਕਰਾਂਗੇ। ਅਗਰ ਮਾਫ ਕੀਤੇ ਜਾ ਸਕਦੇ ਹਨ ਗੁਜਰਾਤ ਦੇ ਦੰਗਿਆਂ ਦੇ ਉਹ ਦੋਸ਼ੀ ਜੋ ਰੇਪ ਵਿੱਚ ਸ਼ਾਮਲ ਸਨ, ਅਗਰ ਬੇਲ ਮਿਲ ਸਕਦੀ ਹੈ ਉਹਨਾਂ ਲੋਕਾਂ ਨੂੰ ਜੋ ਰੇਪ ਦੇ ਅੰਦਰ ਸਿੱਖ ਕੌਮ ਦੀਆਂ ਚੂੜਾਂ ਹਿਲਾਉਣ ਲਈ, ਕਮਜ਼ੋਰ ਕਰਨ ਲਈ ਜਿਨ੍ਹਾਂ ਨੇ ਪੰਥ ਦੇ ਉੱਤੇ ਹਮਲੇ ਕੀਤੇ, ਤੇ ਫਿਰ ਅੰਮ੍ਰਿਤਪਾਲ ਸਿੰਘ ਨੂੰ ਜੁਰਅਤ ਪੰਜਾਬ ਦਾ ਮੁੱਖ ਮੰਤਰੀ ਇਹ ਕਹੇ, ਐਫੀਡੇਵਿਟ ਦਿੱਤਾ ਹੁਣ ਪੰਜਾਬ ਦੀ ਸਰਕਾਰ ਭਗਵੰਤ ਸਿੰਘ ਮਾਨ ਨੇ ਕਿ ਅੰਮ੍ਰਿਤ।